ਮੇਰੇ ਸਰਕਲ ਦੇ ਜਾਂ ਮੇਰੇ ਯਾਰ ਦੋਸਤ, ਕਰੀਬੀ ਦੋਸਤ ਨੇ ਜਿਹੜੇ ਕਈ ਵਾਰੀ ਆਪਣੀ ਨਿੱਜੀ ਸਮੱਸਿਆਵਾਂ ਜਾਂ ਕੁਝ ਉਹਨਾਂ ਨੂੰ ਪ੍ਰੋਬਲਮਸ ਹੈ, ਮੇਰੇ ਤੋਂ ਪੁੱਛਦੇ ਰਹਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਮੈਨੂੰ ਪਤਾ ਹੋਊਗਾ। ਅੱਜ ਕੱਲ ਮੈਨੂੰ ਇਹ ਐਵਰੀ ਸੈਕਿੰਡ ਥਰਡ ਮੇਰੇ ਮਤਲਬ ਦੋਸਤਾਂ 'ਚ ਮੈਨੂੰ ਆਹ ਪੁੱਛਦੇ ਨੇ ਕਿ ਉਹਨਾਂ ਨੂੰ ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ, ਪੂਰੇ ਹੈਲਦੀ ਨੇ, ਟੈਸਟ ਵੀ ਸਾਰੇ ਕਰਾਏ ਹੋਏ ਨੇ ਉਹਨਾਂ ਨੇ, ਕੋਈ ਵਿਟਾਮਿਨ ਦੀ ਕਮੀ ਨਹੀਂ ਹੈਗੀ, ਜਿੱਦਾਂ B12 ਹੋ ਗਿਆ, ਵਿਟਾਮਿਨ D3, ਸਭ ਤੋਂ ਪਹਿਲੇ ਡਾਕਟਰ ਉਹੀ ਕਹਿੰਦੇ ਨੇ ਜਾ ਕੇ ਟੈਸਟ ਕਰਾਓ, ਕਿਸੇ ਤਰ੍ਹਾਂ ਦੀ ਕੋਈ ਡੈਫੀਸ਼ੀਐਂਸੀ ਨਹੀਂ ਹੁੰਦੀ ਉਹਨਾਂ ਨੂੰ। ਪਰ ਸਵੇਰੇ ਜਦੋਂ ਸੁੱਤੇ ਉੱਠਦੇ ਨੇ ਅਰਲੀ ਮਾਰਨਿੰਗ 15-20 ਮਿੰਟ ਜਾਂ ਅੱਧਾ ਘੰਟਾ ਉਹਨਾਂ ਦੀ ਬਾਡੀ 'ਚ ਬਹੁਤ ਜ਼ਿਆਦਾ ਪੇਨ ਹੋ ਜਾਂਦਾ। ਇਹਦਾ ਕੀ ਕਾਰਨ ਹੋ ਸਕਦਾ ਹੈ?
ਇਹਨੂੰ ਨਾ ਇਹ ਬਲੱਡ ਦੇ ਵਿੱਚ ਯੂਰੀਆ ਹੁੰਦਾ ਜਾਂ ਕਈ ਵਾਰੀ ਉਹ ਕਹਿੰਦੇ ਨੇ ਅਸੀਂ ਟੈਸਟ ਵੀ ਕਰਾਇਆ, ਗੋਇਲ ਸਾਹਿਬ ਆਇਆ ਹੀ ਨਹੀਂ, ਤੁਹਾਨੂੰ ਵੀ ਦੱਸਦੇ ਹੋਣੇ ਆ, ਤੇ ਕੁਝ ਨਹੀਂ ਆਉਂਦਾ। ਇਹ ਨਾ ਬਾਡੀ ਦੇ ਵਿੱਚ ਇੱਕ ਪੋਇਜ਼ਨ ਪਾਰਟ ਹੈ, ਉਹ ਵੱਧ ਜਾਂਦਾ, ਜਿਹਨੂੰ ਅਸੀਂ ਬਹੁਤ ਜ਼ਿਆਦਾ ਤੇਜ਼ਾਬ ਕਹਿੰਦੇ ਹਾਂ, ਤੇਜ਼ਾਬੀ ਮਿਹਦਾ ਹੋ ਜਾਂਦਾ ਜਾਂ ਮਤਲਬ ਜਲਨ ਵਾਲੀ ਚੀਜ਼ ਹੋ ਜਾਂਦੀ ਹੈ ਕਿ ਖਾਇਆ ਪੀਆ ਹਜ਼ਮ ਨਹੀਂ ਹੁੰਦਾ। ਇਸ ਤਰ੍ਹਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ। ਪਰ ਉਹਦੇ ਵਿੱਚ ਕੀ ਹੈ ਕਿ ਐਦਾਂ ਦੇ ਲੋਕਾਂ ਨੂੰ ਜਿਵੇਂ ਉੱਠਣਗੇ ਉਹ ਸਵੇਰੇ, ਉੱਠਣ ਨੂੰ ਜੀ ਨਹੀਂ ਕਰਦਾ, ਉਹ ਅੱਖ ਖੁੱਲ ਜਾਂਦੀ ਆ, ਉੱਠਦੇ ਉੱਠਦੇ ਕਹਿਣਗੇ ਚੱਲ ਉੱਠਦੇ ਆ ਉੱਠਦੇ ਆ, ਜਦੋਂ ਐਨ ਬੱਸ ਹੋ ਜਾਂਦੀ ਆ ਵੀ ਹੁਣ ਬਸ ਜਾਣਾ ਹੀ ਪਊਗਾ, ਦਫ਼ਤਰ ਦਾ ਟਾਈਮ ਹੋ ਗਿਆ ਹੈਨਾ, ਵੀ ਉੱਥੇ ਜਾਂਦੇ ਫਿਰ ਕਲਾਸ ਲੱਗਣੀ ਆ, ਤੇ ਉਹ ਫਿਰ ਉੱਠ ਕੇ ਤਿਆਰ ਹੁੰਦੇ ਆ। ਅੱਛਾ, ਜਦੋਂ ਤਿਆਰ ਹੋ ਕੇ ਫਿੱਟ ਹੋ ਜਾਂਦੇ ਫਿਰ ਓਕੇ, ਫਿਰ ਉਹਨਾਂ ਨਾਲ ਤਾਂ ਮੈਨੂੰ ਕੁਝ ਵੀ ਨਹੀਂ ਹੋਇਆ ਯਾਰ, ਮੈਂ ਐਵੇਂ
ਅੱਧਾ ਕੁ ਘੰਟਾ ਮਤਲਬ ਸਟਿਫਨੈਸ ਹੀ ਰਹਿੰਦੀ ਹੈ ਬਹੁਤ ਜ਼ਿਆਦਾ
ਮੈਂ ਉਹੀ ਪਿਆ ਰਿਹਾ, ਮੈਂ ਤਾਂ ਚੰਗਾ ਭਲਾ ਠੀਕ ਆ। ਉਹ ਜਿਹੜੀ ਇੱਕ ਸਟਿਫਨੈਸ ਹੈ ਬਾਡੀ ਦੀ, ਉਹਦੇ ਵਾਸਤੇ ਸਭ ਤੋਂ ਬੈਸਟ ਚੀਜ਼ ਤਾਂ ਮੈਂ ਇਹੀ ਦੱਸੀ ਹੈ ਕਿ ਜਿਹੜਾ ਹਲਦੀ ਵਾਲਾ ਦੁੱਧ ਰਾਤ ਨੂੰ ਲੈ ਕੇ ਅਗਰ ਉਹ ਸੌਂਦਾ ਹੈ, ਇੱਕ ਚਮਚਾ ਦੇਸੀ ਘਿਓ ਤੇ ਇੱਕ ਅੱਧਾ ਚਮਚਾ ਉਹ ਚ ਹਲਦੀ ਪਾ ਕੇ ਦੁੱਧ ਚ ਉਬਾਲ ਕੇ ਚੰਗੀ ਤਰ੍ਹਾਂ ਰਾਤ ਨੂੰ ਪੀ ਲਵੇ। ਹੁਣ ਜਿਹੜਾ ਰਾਤ ਨੂੰ ਕੁਝ ਹੋਰ ਪੀਂਦਾ, ਉਹਨੂੰ ਚਾਹੀਦਾ ਕਿ ਉਹ ਤੜਕੇ ਪੀ ਲਵੇ।
ਗਰਮੀਆਂ 'ਚ ਵੀ ਆਪਾਂ ਪੀ ਸਕਦੇ
ਹਰ ਮੌਸਮ 'ਚ, ਹਰ ਮੌਸਮ 'ਚ।
ਏਸੀ 'ਚ ਬਹਿ ਕੇ ਪੀ ਲਓ।
ਹਾਂ, ਨਹੀਂ, ਏਸੀ 'ਚ ਨਹੀਂ ਬਹਿ ਕੇ ਪੀਣਾ, ਪੁੱਠੀ ਮੱਤ ਨਹੀਂ ਦੇਣੀ, ਪੀ ਕੇ ਬਾਡੀ ਨੂੰ ਗਰਮੈਸ਼ ਹੋਣੀ।
ਨਹਾ ਕੇ ਪੀ ਲਓ।
ਹਾਂ।